Viewers, break ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਵੇਂ ਅਸੀਂ ਬੀਤੇ ਸੈਗਮੈਂਟ ਦੇ ਵਿੱਚ ਜਿਵੇਂ ਭਾਜਪਾ ਵੱਲੋਂ ਭਾਰਤ ਭਰ ਦੇ ਵਿੱਚ ਜਿਵੇਂ ਹਰ ਇੱਕ ਇੰਸਟੀਚਿਊਟ ਦੇ ਉੱਤੇ, ਹਰ ਇੱਕ ਅਦਾਰੇ ਦੇ ਉੱਤੇ ਕੰਟਰੋਲ ਕੀਤਾ ਗਿਆ, ਇੱਕ ਗਲਬਾ ਬਣਿਆ ਹੋਇਆ, ਤੇ ਸੁਖਵਿੰਦਰ ਸਿੰਘ ਹੋਰਾਂ ਨੇ ਜਿਵੇਂ ਡਿਟੇਲ ਦੇ ਵਿੱਚ ਅਦਰਵਾਈਜ਼ ਅਸੀਂ ਦੇਖ ਵੀ ਰਹੇ ਹਾਂ ਕਿ ਜਿਹੜੀਆਂ ਸਾਰੀਆਂ ਇਲੈਕਸ਼ਨਸ ਨੇ ਉਹ ਆਪੋਜੀਸ਼ਨ ਵੀ ਉਹਨਾਂ ਦਾ ਮੈਚ ਇਸ ਵਕਤ ਨਹੀਂ ਨਜ਼ਰ ਆ ਰਹੀ। ਹਕੂਮਤ already by hook or by crook EVM ਮਸ਼ੀਨਾਂ ਦੀ ਗੱਲ ਹੋਵੇ ਜਾਂ ਅਦਰਵਾਈਜ਼ ਅਸੀਂ ਦੇਖਦੇ ਹਾਂ ਕਿ ਬੀਜੇਪੀ ਨੇ ਇਲੈਕਸ਼ਨ ਲੈ ਕੇ ਜਾਣੀਆਂ ਨੇ, ਇਸੇ ਨੀਤੀ ਦੇ ਉੱਤੇ ਉਹ ਚੱਲ ਰਹੇ ਆ। ਬਾਕੀ ਸਮਾਂ ਦੱਸੇਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਪਰ ਬੀਜੇਪੀ ਦੀ ਜਿਹੜੀ ਇਹ ਨੀਤੀ ਹੈ ਇਹ ਹੁਣ ਕਾਊ ਬੈਲਟ ਦੇ ਵਿੱਚੋਂ ਵੱਧ ਕੇ, ਭਾਵੇਂ ਉਹ ਸਾਊਥ ਦਾ ਅਸੀਂ ਜ਼ਿਕਰ ਕਰਦੇ ਹਾਂ ਕਿ ਸਾਊਥ ਦੇ ਵਿੱਚ ਉਹ ਹਜੇ ਉਸ ਲੈਵਲ ਦਾ ਜਿਹੜਾ ਆਪਣਾ ਗਲਬਾ ਹੈ ਉਹ ਨਹੀਂ ਕਾਇਮ ਕਰ ਸਕੇ, ਉਹੀ ਨੀਤੀ ਉਹਨਾਂ ਦੀ ਹੁਣ ਪੰਜਾਬ ਦੇ ਵੱਲ ਨੂੰ ਵੀ ਉਹ ਲਾਗੂ ਕਰ ਰਹੇ ਆ। ਕਿਉਂਕਿ ਪੰਜਾਬ ਦੇ ਵਿੱਚ ਵੀ ਜਦੋਂ ਅਸੀਂ ਮੋਦੀ ਦੇ ਰੱਥ ਦੀ ਗੱਲ ਕਰਦੇ ਹਾਂ ਕਿ ਉਹ ਦਿੱਲੀ ਜਾਂ ਅਯੋਧਿਆ ਚੋਂ ਆਉਂਦਾ ਹੋਇਆ ਪੰਜਾਬ ਦੇ ਬਾਰਡਰ ਤੇ ਆ ਕੇ ਰੁਕ ਜਾਂਦਾ ਹੈ, ਪੰਜਾਬ ਦੇ ਵਿੱਚ ਬੀਜੇਪੀ ਦੀ ਦਾਲ ਨਹੀਂ ਗਲੀ ਹੈਗੀ ਪਿਛਲੇ ਸਮੇਂ ਦੇ ਵਿੱਚ। ਤੇ ਹੁਣ ਜਿਹੜੀਆਂ ਇਲੈਕਸ਼ਨਜ਼ 2024 ਦੀਆਂ ਹੋ ਰਹੀਆਂ ਨੇ, ਇਹਦੇ ਵਿੱਚ ਅਸੀਂ ਇਸ ਸੈਗਮੈਂਟ ਦੇ ਵਿੱਚ ਜ਼ਿਕਰ ਕਰਨਾ ਚਾਹਾਂਗੇ ਜਾਂ ਦੇਖਣਾ ਚਾਹਾਂਗੇ ਕਿ ਬੀਜੇਪੀ ਵੱਲੋਂ ਕਿਸ ਨੀਤੀ ਦੇ ਤਹਿਤ ਜਿਹੜੀਆਂ ਇਹ ਚੋਣਾਂ ਨੇ ਉਹ ਲੜੀਆਂ ਜਾ ਰਹੀਆਂ ਨੇ। ਇੱਕ ਤੇ ਇਹ ਅਸੀਂ ਦੇਖ ਰਹੇ ਹਾਂ ਸੁਖਵਿੰਦਰ ਸਿੰਘ ਜੀ, ਮੈਂ ਜ਼ਿਕਰ ਕਰਦਾ ਚੱਲਾਂ ਥੋੜ੍ਹਾ ਜਿਹਾ ਬਰੀਫਲੀ। ਅਸੀਂ ਪਹਿਲਾਂ ਜਿਹੜੀ ਬਾਕੀ ਪਾਰਟੀਆਂ ਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਬੀਜੇਪੀ ਦੀ ਗੱਲ ਕਰੀਏ, ਕਿਉਂਕਿ ਬੀਜੇਪੀ ਵੱਲੋਂ ਇਹ ਗੱਲ ਉਹ ਸਮਝ ਚੁੱਕੇ ਆ ਕਿ ਪੰਜਾਬ ਦੇ ਵਿੱਚ ਅਸੀਂ ਜੇ ਡਾਇਰੈਕਟਲੀ ਆਉਂਦੇ ਹਾਂ, ਜਿਵੇਂ ਅਰਵਿੰਦ ਕੇਜਰੀਵਾਲ ਜਦੋਂ ਗਾਂਧੀ ਟੋਪੀ ਤੇ ਤਿਰੰਗਾ ਲੈ ਕੇ ਪੰਜਾਬ ਵੱਲ ਨੂੰ ਉਹ ਚੜ੍ਹੇ ਸੀ ਤੇ ਉਹਨਾਂ ਦੀ ਗੱਲ ਉਹ ਨਹੀਂ ਬਣੀ ਹੈਗੀ, ਤੇ ਜਦੋਂ ਫਿਰ ਉਹਨਾਂ ਨੇ ਆਪਣੀ ਨੀਤੀ ਬਦਲੀ, ਭਗਤ ਸਿੰਘ ਵਾਲੀ ਜਿਹੜੀ ਪੱਗ ਹੈਗੀ ਹੈ ਉਹ ਸਿਰ ਦੇ ਉੱਤੇ ਰੱਖੀ, ਡਾਕਟਰ ਅੰਬੇਦਕਰ ਦਾ ਨਾਅਰਾ ਲਾ ਕੇ ਫਿਰ ਉਹ ਭਗਵੰਤ ਮਾਨ ਦੇ ਥੱਲੇ ਜਾਂ ਉਹ ਨੀਤੀ ਦੇ ਥੱਲੇ ਉਹ ਪੰਜਾਬ ਦੇ ਵਿੱਚ ਆ ਕੇ ਵੜੇ। ਹੁਣ ਉਸੇ ਨੀਤੀ ਦੇ ਚੱਲਦਿਆਂ ਮੈਂ ਸਮਝਦਾ ਕਿ ਬੀਜੇਪੀ ਇਸ ਵਕਤ ਕੰਮ ਕਰ ਰਹੀ ਹੈ ਕਿ ਉਹ ਪੰਜਾਬ ਦੇ ਵਿੱਚ ਹੁਣ ਉਹ RSS ਜਾਂ ਕੋਈ ਸੰਘੀ ਚਿਹਰਾ ਮੂਹਰੇ ਕਰਕੇ ਨਹੀਂ ਆ ਰਹੇ, ਉਹ ਪੰਜਾਬ ਦੇ ਵਿੱਚੋਂ ਹੀ ਉਹ ਆਗੂ ਉਹ ਸ਼ਿਫਟ ਕਰ ਰਹੇ ਆ ਜਾਂ ਆਪਣੇ ਵੱਲ ਲਿਆ ਰਹੇ ਆ ਜਿਹੜੇ ਆਲਰੇਡੀ ਜਿਨ੍ਹਾਂ ਦਾ ਪਹਿਰਾਵਾ, ਜਿਨ੍ਹਾਂ ਦੀ ਬੋਲੀ, ਜਿਨ੍ਹਾਂ ਦੀ ਦਿੱਖ ਸਾਰਾ ਕੁਝ ਪੰਜਾਬੀ ਤੇ ਸਿੱਖ ਹੋਣ ਦੇ ਨਾਤੇ ਉਹ ਵਿਚਰਦੇ ਆ। ਅਸੀਂ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਹੋਰਾਂ ਦਾ ਦੇਖਦੇ ਹਾਂ, ਜ਼ਿਕਰ ਕਰਦੇ ਹਾਂ, ਮਤਲਬ ਇੱਕ ਉਹਨਾਂ ਦੀ ਬੈਕਗ੍ਰਾਉਂਡ ਧਾਰਮਿਕ ਤੇ ਪੋਲੀਟੀਕਲੀ ਬੜੇ ਐਕਟਿਵ ਸਿੱਖ ਦੇ ਵਜੋਂ ਜਾਂ ਇੱਕ ਉਸ ਪਰਿਵਾਰ ਦੇ ਨਾਲ ਜੁੜੇ ਹੋਏ ਨੇ ਜਿਨ੍ਹਾਂ ਨੇ ਸਿੱਖਾਂ ਦੇ ਲਈ, SGPC ਦੇ ਲਈ ਜਾਂ ਅਦਰਵਾਈਜ਼ ਅਸੀਂ ਕੌਮ ਦੇ ਲਈ ਵੱਡੀਆਂ ਕੁਰਬਾਨੀਆਂ ਦਾ ਜਿਹੜਾ ਜ਼ਿਕਰ ਹੈ ਉਹ ਉਸ ਪਰਿਵਾਰ ਦੇ ਨਾਲ ਉਹਨਾਂ ਦਾ ਵਾਹ ਵਾਸਤਾ ਹੈਗਾ। ਹੁਣ ਮਤਲਬ ਅਕਾਲੀ ਪੋਲਿਟਿਕਸ ਨਾਲ, ਅਕਾਲੀਆਂ ਨਾਲ ਉਹਨਾਂ ਦੀ ਕਿਸ ਕਿਸਮ ਦੀ ਸਾਂਝ ਰਹੀ ਹੈ ਜਾਂ ਹੋ ਸਕਦੀ ਹੈ, ਉਹਨਾਂ ਸਵਾਲਾਂ ਨੂੰ ਪਾਸੇ ਰੱਖ ਕੇ ਦੇਖੀਏ, ਅਕਾਲੀਆਂ ਦੇ ਵਿੱਚੋਂ, ਕਾਂਗਰਸ ਦੇ ਵਿੱਚੋਂ ਜਾਂ ਈਵਨ ਆਮ ਆਦਮੀ ਪਾਰਟੀ ਦੇ ਵਿੱਚੋਂ ਉਹ ਜਿਹੜੇ ਕੈਂਡੀਡੇਟਸ ਹੈਗੇ ਆ ਉਹ ਖਿੱਚ ਰਹੇ ਆ। ਰਿੰਕੂ ਜਿਹੜੇ ਆ ਜਲੰਧਰ ਦੇ ਵਿੱਚੋਂ ਉਹ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਆ, ਲੁਧਿਆਣੇ ਦੇ ਵਿੱਚੋਂ ਰਵਨੀਤ ਬਿੱਟੂ ਜਿਹੜੇ ਆ ਕਾਂਗਰਸ ਪਾਰਟੀ ਦੇ ਉਹ ਭਾਜਪਾ ਦੇ ਵਿੱਚ ਜਾ ਕੇ ਸ਼ਾਮਲ ਹੁੰਦੇ ਆ, ਤੇ ਜਿਹੜੇ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਹੈਗੇ ਆ ਉਹਨਾਂ ਨੂੰ ਬਠਿੰਡੇ ਦੇ ਵਿੱਚੋਂ ਟਿਕਟ ਦਿੱਤੀ ਜਾਂਦੀ ਹੈ, ਜਿਹੜਾ ਕਿ ਅਕਾਲੀ ਦਲ ਦਾ ਗੜ੍ਹ ਵੀ ਮੰਨਿਆ ਜਾਂਦਾ ਹੈ। ਹਰਸਿਮਰਤ ਕੌਰ ਬਾਦਲ, ਸੁਖਬੀਰ ਸਿੰਘ ਬਾਦਲ, ਇਹਨਾਂ ਦੀ ਉਹ ਇੱਕ ਵੱਕਾਰੀ ਸੀਟ ਵੀ ਹੈਗੀ ਹੈ। ਤੇ ਨਾਲ ਹੀ ਨਾਲ ਮਤਲਬ ਹੁਣ ਸਿਕੰਦਰ ਸਿੰਘ ਮਲੂਕਾ ਦੇ ਲਈ ਵੀ ਇੱਕ ਇਹ ਪੋਲੀਟੀਕਲੀ, ਹਾਲਾਂਕਿ ਮੈਂ ਸਮਝਦਾ ਵੀ ਡਿਸਾਈਡ ਤੇ ਉਹਨਾਂ ਨੇ ਪਹਿਲਾਂ ਇਸ ਦੇ ਉੱਤੇ ਕੀਤਾ ਹੋਣਾ ਕਿ ਉਹਨਾਂ ਨੇ ਕੀ ਲਾਈਨ ਲੈਣੀ ਹੈ, ਪਰ ਇਸ ਵਕਤ ਉਹਨਾਂ ਦੇ ਲਈ ਵੀ ਉਹ ਹੈ ਵੀ ਉਹ ਬਾਦਲ ਪਰਿਵਾਰ ਦੇ ਨਾਲ ਜਾਣਗੇ ਜਾਂ ਜਿਹੜੀ ਪਿਛਲੇ ਸਮੇਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਇੱਕ ਵਿਰੋਧ ਦੀ ਜਿਹੜੀ ਸੁਰ ਹੈਗੀ ਹੈ ਉਹ ਕਾਇਮ ਕੀਤੀ ਹੈ ਸੁਖਬੀਰ ਬਾਦਲ ਦੇ ਖਿਲਾਫ, ਉਹਦੇ ਤੇ ਐਕਟ ਕਰਦਿਆਂ ਹੁਣ ਉਹ ਕੰਪਲੀਟਲੀ ਵੱਖ ਹੋ ਕੇ ਭਾਜਪਾ ਦੇ ਵਿੱਚ ਜਾਂਦੇ ਆ। ਸੋ ਇਹ ਇੱਕ ਐਗਜ਼ਾਮਪਲ ਹੈਗੀ ਆ। ਹਾਲਾਂਕਿ ਜਦੋਂ ਅਸੀਂ ਦੇਖਦੇ ਹਾਂ ਈਵਨ ਅਕਾਲੀਆਂ ਦੇ ਵਿੱਚੋਂ ਬੜੇ ਵੱਡੇ ਜਿਹੜੇ ਚਿਹਰੇ ਹੈਗੇ ਆ ਉਹ ਉਹਨਾਂ ਦੀਆਂ ਕਨਸੋਆਂ ਜਾਂ ਉਹਨਾਂ ਦੀਆਂ ਚਰਚਾਵਾਂ ਮੀਡੀਆ ਦੇ ਵਿੱਚ ਮਿਲਦੀਆਂ ਨੇ ਕਿ ਉਹ ਬੀਜੇਪੀ ਦੇ ਨਾਲ ਇਨ ਟੱਚ ਹੈਗੇ ਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਵੀ ਸਕਦਾ ਕੁਝ ਹੋਰ ਵੱਡੇ ਚਿਹਰੇ ਜਿਹੜੇ ਆ ਉਹ ਬੀਜੇਪੀ ਦੇ ਵੱਲ ਨੂੰ ਟਿਲਟ ਕਰਕੇ ਉਧਰ ਦਾ ਬੀਜੇਪੀ ਵੱਲ ਆਪਣਾ ਮੂੰਹ ਕਰ ਲੈਣ ਤੇ ਉਹਨਾਂ ਦੀ ਝੋਲੀ ਦੇ ਵਿੱਚ ਜਾ ਬੈਠਣ। ਸੋ ਇਹੀ ਹਾਲ ਅਸੀਂ ਪੰਜਾਬ ਦੀ ਸਿਆਸਤ ਦਾ ਦੇਖ ਰਹੇ ਹਾਂ। ਸੋ ਪੰਜਾਬ ਦੇ ਵਿੱਚ ਬੀਜੇਪੀ ਦੀ ਨੀਤੀ ਇਸ ਵਕਤ ਕੋਈ ਉਸ ਕਿਸਮ ਦੀ ਨਹੀਂ ਹੈਗੀ ਕਿ ਉਹਨਾਂ ਨੇ ਚੋਣਾਂ ਜਿੱਤਣੀਆਂ ਨੇ, ਰੈਦਰ ਉਹ ਇੱਕ ਗਰਾਊਂਡ ਤਿਆਰ ਕਰ ਰਹੇ ਆ ਬੰਦਿਆਂ ਨੂੰ ਆਪਣੇ ਵਿੱਚ ਲਿਆ ਕੇ ਉਸ ਕਿਸਮ ਦੀ ਦਿੱਖ ਪੈਦਾ ਕਰਕੇ ਤੇ ਆਪਣਾ ਵੇਟ ਉਹ ਪ੍ਰੋਪਰ ਇੱਕ ਨੀਤੀ ਦੇ ਤਹਿਤ ਐਨਾਲਾਈਜ਼ ਕਰ ਰਹੇ ਆ, ਤੇ ਜਿਹੜੀ ਉਹਨਾਂ ਦਾ ਅਸਲੀ ਮਿਸ਼ਨ ਹੋਣਾ ਜਾਂ ਮਕਸਦ ਹੋਣਾ ਉਹ ਅਗਲੀਆਂ ਜਿਹੜੀਆਂ ਆਉਣ ਵਾਲੀਆਂ ਪੰਜਾਬ ਵਿਧਾਨ ਸਭਾ ਇਲੈਕਸ਼ਨਜ਼ ਹੋਣੀਆਂ ਨੇ 2027 ਦੇ ਵਿੱਚ, ਉਹਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਅਸਲ ਖੇਡ ਹੈ ਜਾਂ ਅਸਲ ਮਕਸਦ ਹੈ ਉਹ ਉਸ ਨੂੰ ਮੁੱਖ ਰੱਖਦਿਆਂ ਉਹ ਉਸ ਨੀਤੀ ਦੇ ਉੱਤੇ ਚੱਲ ਰਹੇ ਆ। ਸੋ ਬੀਜੇਪੀ ਦਾ ਪਹਿਲਾਂ ਜ਼ਿਕਰ ਕਰੀਏ, ਪੰਜਾਬ ਦੇ ਵਿੱਚ ਜੋ ਜੋੜ ਤੋੜ ਦੀ ਸਿਆਸਤ ਬੀਜੇਪੀ ਵੱਲੋਂ ਖੇਡੀ ਜਾ ਰਹੀ ਹੈ, ਥੋੜ੍ਹੀਆਂ ਜਿਹੀਆਂ ਡਿਟੇਲਸ ਵੀ ਉਸ ਬਾਰੇ ਤੇ ਜਿਹੜੀ ਇਹ ਨੀਤੀ ਹੈ ਕਿਵੇਂ ਦੇਖ ਰਹੇ ਹੋ?
ਅਮਰਵੀਰ ਸਿੰਘ ਜੀ, ਦੇਖੋ, ਬੀਜੇਪੀ ਜਿਹੜੀ ਆ ਉਹ ਜਿਵੇਂ ਕਹਿੰਦੇ ਹੁੰਦੇ ਆ ਬਾਏ ਹੁੱਕ ਐਂਡ ਕਰੁੱਕ, ਮਤਲਬ ਕਿਸੇ ਵੀ ਤਰੀਕੇ ਦੇ ਨਾਲ ਉਹ ਆਪਣੇ ਵਿੱਚ ਬੰਦਿਆਂ ਦਾ ਵਾਧਾ ਕਰ ਰਹੀ ਆ। ਤੇ ਉਹਦੇ ਲਈ ਅਸੀਂ ਦੇਖਿਆ ਵੀ ਈਡੀ ਨੂੰ, NIA ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਬੀਜੇਪੀ ਨੇ ਯੂਜ਼ ਕੀਤਾ। ਤਾਂ ਜਿਹੜੀ ਚੁੰਝ ਚਰਚਾ ਆ ਭਾਰਤ ਦੇ ਵਿੱਚ, ਮਤਲਬ ਸਿਆਸੀ ਸਫਾਂ ਦੇ ਅੰਦਰ, ਉਹ ਇਹ ਹੁੰਦੀ ਆ ਕਿ ਇਹ ਕੋਈ ਭਾਰਤ ਦੇ ਵਿੱਚ ਨਵਾਂ ਕੰਮ ਥੋੜਾ।
ਹੂੰ
ਜਿਵੇਂ ਕਾਂਗਰਸ ਜਿਹੜੀ ਆ ਉਹ ਪਹਿਲਾਂ CBI ਨੂੰ ਇਵੇਂ ਯੂਜ਼ ਕਰਦੀ ਸੀ, ਤਾਂ ਪਿਛਲੇ ਆਪਣੇ 10 ਸਾਲਾਂ ਦੇ ਰਜੀਮ ਦੇ ਵਿੱਚ ਬੀਜੇਪੀ ਨੇ ਖਾਸ ਤੌਰ ਤੇ ਈਡੀ ਨੂੰ ਇਸ ਤਰੀਕੇ ਨਾਲ ਤਿਆਰ ਕੀਤਾ ਵੀ ਜਿਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਵੀ ਉਹਦਾ ਨਿਸ਼ਾਨਾ ਇਹੀ ਆ ਵੀ ਜਿਹੜੇ ਪੋਲੀਟੀਕਲ ਓਪੋਨੈਂਟਸ ਨੇ ਤੁਹਾਡੇ, ਉਹਨਾਂ ਦੇ ਉੱਤੇ ਨਿਗਾਹ ਰੱਖ ਕੇ ਜਾਂ ਉਹਨਾਂ ਦੇ ਕਿਸੇ ਤਰੀਕੇ ਦੇ ਨਾਲ ਜਿਹੜੇ ਲੂਪ ਹੋਲਸ ਨੇ ਉਹ ਲੱਭ ਕੇ ਤੇ ਫਿਰ ਉਹਨਾਂ ਨੂੰ ਆਪਣੀ ਪਾਰਟੀ ਸ਼ਾਮਲ ਕਰਾਉਣਾ, ਤੇ ਜਦੋਂ ਉਹ ਪਾਰਟੀ 'ਚ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਆ, ਫਿਰ ਤੁਸੀਂ ਕਹਿ ਸਕਦੇ ਹੋ ਵੀ ਜਿਹੜੇ ਉਹਨਾਂ ਦੇ ਪਿਛਲੇ ਪਾਪ ਆ ਸਾਰੇ ਉਹ ਧੋਤੇ ਜਾਂਦੇ ਆ। ਇੱਕ ਤਰ੍ਹਾਂ ਦੇ ਨਾਲ ਜਿਹੜੀ ਬੀਜੇਪੀ ਆ ਉਹ ਜਿਵੇਂ ਹਿੰਦੂ ਧਰਮ ਦੇ ਵਿੱਚ ਗੰਗਾ ਆ ਵੀ ਉਸ ਤਰੀਕੇ ਦੀ ਬਣ ਗਈ ਆ ਵੀ ਉਹਦੇ 'ਚ ਚੁੱਭੀ ਲਾ ਕੇ ਤੇ ਜਿਹੜੇ ਪੁਰਾਣੇ ਪਾਪ ਆ ਉਹ ਸਾਰੇ ਪਾਪੀਆਂ ਦੇ ਧੋਤੇ ਜਾਂਦੇ ਆ।
ਹੂੰ
ਪਰ ਮੋਦੀ ਨੇ ਇਹਦੇ ਤੇ ਜਿਹੜਾ ਇਹ, ਕਿਉਂਕਿ ਇੱਕ ਬਹੁਤ ਵੱਡੀ ਡਿਬੇਟ ਚੱਲ ਰਹੀ ਆ ਸਾਰੀ ਇਸ ਮਾਮਲੇ ਦੇ ਵਿੱਚ ਕਿ ਈਡੀ ਨੂੰ ਜਾਂ ਸੈਂਟਰਲ ਏਜੰਸੀਜ਼ ਨੂੰ ਬੀਜੇਪੀ ਯੂਜ਼ ਕਰ ਰਹੀ ਆ ਆਪਣੇ ਲੀਵਰੇਜ ਵਾਸਤੇ। ਮੋਦੀ ਨੇ ਇਹਦੇ ਤੇ ਇੱਕ ਟਿੱਪਣੀ ਕੀਤੀ ਆ। ਸ਼ਾਇਦ ਮੋਦੀ ਦਾ ਕਹਿਣਾ ਸੀ ਕਿ 3% ਜਿਹੜੀ ਆ ਵੀ ਇਨਵੈਸਟੀਗੇਸ਼ਨ ਆ ਈਡੀ ਦੀ, ਉਹ 3 ਜਾਂ 2% ਉਹ ਕਹਿੰਦੇ ਆ ਕਿ ਸਿਰਫ ਪੋਲੀਟੀਕਲ ਪਾਰਟੀਆਂ ਨਾਲ ਸੰਬੰਧਿਤ ਜਿਹੜੇ ਬੰਦੇ ਆ ਓਪੋਜੀਸ਼ਨ ਨਾਲ, ਉਹਨਾਂ ਦੇ ਬਾਰੇ ਸਿਰਫ 2-3% ਬੰਦਿਆਂ ਦੇ ਉੱਤੇ ਈਡੀ ਦੇ ਕੇਸ ਨੇ, ਬਾਕੀ ਮਤਲਬ ਕੋਈ ਵੀ ਬੰਦੇ ਪੋਲੀਟੀਕਲ ਨਹੀਂ ਆ ਜਿਹੜੇ ਈਡੀ ਦੇ ਕੇਸ ਆ।
ਹੂੰ
ਤੇ ਹੁਣ ਈਡੀ ਦੇ ਕੇਸ ਮਤਲਬ ਤੁਸੀਂ ਦੇਖੋ ਵੀ ਅੰਕੜਿਆਂ ਦੇ ਨਾਲ ਹੁਣ ਇਹ ਹੈਡਲਾਈਨ ਬਣਾ ਦਿੱਤੀ ਗਈ ਕਿ ਉਹ 2% ਜਾਂ 3% ਆ, ਪਰ ਈਡੀ ਦੇ ਜਿੰਨੇ ਕੇਸ ਨੇ ਉਹਨਾਂ ਦੀ ਗਿਣਤੀ ਨਹੀਂ ਕੋਈ ਦੱਸਦਾ ਵੀ ਜੇ ਉਹ ਸਾਰੇ ਤੁਸੀਂ ਅੰਕੜੇ ਦੇਖੋ ਤਾਂ ਇੱਕ ਵੱਡਾ ਹਿੱਸਾ ਪੂਰੇ ਭਾਰਤ ਦੇ ਵਿੱਚ ਸਿਆਸੀ ਲੋਕਾਂ ਦਾ ਆ ਜਾਂਦਾ ਆ ਵੀ ਜਿਨ੍ਹਾਂ ਦੇ ਉੱਤੇ ਈਡੀ ਨੇ ਕਾਰਵਾਈ ਕੀਤੀ ਆ, ਤੇ ਉਹਨਾਂ ਦੇ ਵਿੱਚੋਂ ਵੱਡਾ ਹਿੱਸਾ ਫਿਰ ਮੁੜ ਕੇ ਉਹ ਭਾਜਪਾ 'ਚ ਜਾ ਕੇ ਪਵਿੱਤਰ ਹੋਇਆ ਆ ਵੀ ਆਪਣੇ ਉਹਨਾਂ ਪਾਪ ਧੋਤੇ ਆ।
ਜੀ।
ਪੰਜਾਬ ਦੇ ਵਿੱਚ ਵੀ ਅਮਰਵੀਰ ਸਿੰਘ ਜੀ ਇਹੀ ਅਪਰੋਚ ਆ। ਇਸ ਤੋਂ ਇਲਾਵਾ ਇੱਕ ਹੋਰ ਦੇਖਣ ਵਾਲੀ ਗੱਲ ਆ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀ ਦੁੱਖ ਵਾਲੀ ਗੱਲ ਵੀ ਆ ਕਿ ਅੱਜ ਪੰਜਾਬ ਜਿਹੜਾ ਆ ਉਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਵੱਡਾ ਸਿਆਸੀ ਖਲਾਅ ਆ।
ਹੂੰ
ਉਹ ਸਿਆਸੀ ਖਲਾਅ ਇਸ ਕਰਕੇ ਆ ਵੀ ਕੋਈ ਵੀ ਸਟਰੋਂਗ ਲੀਡਰ ਜਿਹੜਾ ਆ ਉਹ ਪੰਜਾਬ ਨੂੰ ਨਜ਼ਰ ਨਹੀਂ ਆਉਂਦਾ। ਜਿਹੜੀ ਪੰਜਾਬ ਦੀ ਸਾਰੀ ਸਿਆਸੀ ਜਮਾਤ ਪਿਛਲੇ 15-20 ਸਾਲਾਂ ਦੇ ਵਿੱਚ ਬਣਾਈ ਗਈ ਆ, ਜਾਂ ਅਸੀਂ ਕਹਿ ਸਕਦੇ ਹਾਂ ਕਿ ਖਾੜਕੂ ਸੰਘਰਸ਼ ਤੋਂ ਬਾਅਦ ਜਿਹੜੀ ਪੰਜਾਬ ਦੀ ਸਿਆਸਤ ਘੜੀ ਗਈ ਆ, ਉਹਦੇ 'ਚ ਜਿਹੜੇ ਲੋਕ ਲੀਡਰ ਨੇ ਉਹ ਪਿੰਡਾਂ ਦੇ ਵਿੱਚ ਤੁਸੀਂ ਚੇਅਰਮੈਨਾਂ ਤੋਂ ਲੈ ਕੇ ਤੇ ਉੱਪਰ MLA MPs ਤੱਕ ਵੀ ਉਹ ਸਾਰੇ ਲੋਕ ਮੌਕਾ ਪ੍ਰਸਤ, ਬਹੁਤਾਤ ਲੋਕ ਮੌਕਾ ਪ੍ਰਸਤ ਨੇ।
ਹੂੰ
ਜਿਨ੍ਹਾਂ ਨੂੰ ਆਪਣੇ ਸਿਆਸੀ ਲਾਹੇ ਦੇ ਲਈ ਪਾਰਟੀ ਬਦਲਣਾ ਜਿਹੜਾ ਆ ਉਹ ਕੋਈ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਅਖਲਾਕ ਦੀ ਗੱਲ ਨਹੀਂ ਲੱਗਦਾ ਵੀ ਇਹ ਸਾਡੇ ਲਈ ਕੋਈ ਗੈਰ ਅਖਲਾਕੀ ਗੱਲ ਆ ਜਾਂ ਸਾਡੀ ਅਣਖ ਦੀ ਗੱਲ ਆ ਵੀ ਅਸੀਂ ਕਿਸੇ ਇੱਕ ਪਾਰਟੀ ਦਾ ਹਿੱਸਾ ਹਾਂ। ਇੱਥੋਂ ਤੱਕ ਵੀ ਰਿਹਾ ਵੀ ਜਿਹੜਾ ਜਲੰਧਰ ਤੋਂ ਮੈਨੂੰ ਲੱਗਦਾ ਟੀਨੂ ਨਾਂ ਸੀ ਉਹਦਾ, ਤੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਸੀ, ਤੇ ਉਹ ਜਦੋਂ ਆਪ 'ਚ ਚਲੇ ਗਿਆ, ਕੁਛ ਦਿਨ ਪਹਿਲਾਂ ਤੱਕ ਉਹ ਆਪ ਨੂੰ ਗਾਲਾਂ ਕੱਢਦਾ ਸੀ, ਤੇ ਜਦੋਂ ਉਹ ਆਪ 'ਚ ਚਲੇ ਗਿਆ ਤੇ ਉੱਧਰੋਂ ਸਰੋਪਾ ਪਵਾ ਕੇ, ਮਤਲਬ ਗਲ ਦੇ ਵਿੱਚ ਜਿਹੜਾ ਸਾਫਾ ਪਵਾ ਕੇ ਭਗਵੰਤ ਮਾਨ ਤੋਂ, ਤੇ ਫੇਰ ਵੀ ਉਹਨੇ ਕਿੰਨੇ ਦਿਨ ਤੱਕ ਜਿਹੜਾ ਉਹਦਾ ਸੋਸ਼ਲ ਮੀਡੀਆ ਹੈਂਡਲ ਸੀ ਉਹਦੇ ਤੇ ਉਹਦੀ ਜਿਹੜੀ ਬਾਇਓ ਸੀ ਉਹਦੇ 'ਚ ਉਹ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਹੀ ਵੱਜਦਾ ਰਿਹਾ।
ਜੀ।
ਮਤਲਬ ਬੰਦਿਆਂ ਦੇ ਸਟੈਂਡ ਤਾਂ ਇਹੋ ਜਿਹੇ ਆ।
ਜੀ।
ਪਰ ਅਮਰਵੀਰ ਸਿੰਘ ਜੀ, ਇਹਦੇ ਨਾਲ ਇਹ ਤਾਂ ਚਲੋ ਜਿਹੜੇ ਲੋਕ ਅਸੀਂ ਦੇਖਦੇ ਹਾਂ ਵੀ ਮੌਕਾ ਪ੍ਰਸਤੀ ਦੇ ਨਾਲ ਕਿਸੇ ਨੂੰ ਟਿਕਟ ਨਹੀਂ ਮਿਲੀ ਜਾਂ ਕਿਸੇ ਤੇ ਕੋਈ ਕੇਸ ਇਹੋ ਜਿਹਾ ਜਾਂ ਉਹਨੂੰ ਧਮਕੀ ਮਿਲ ਰਹੀ ਆ, ਉਹ ਪਾਰਟੀ ਬਦਲ ਰਿਹਾ। ਪਰ ਜਿਹੜੀ ਸਭ ਤੋਂ ਵੱਡੀ ਇੰਟਰਸਟਿੰਗ ਗੱਲ ਹੋ ਰਹੀ ਆ ਉਹ ਢੀਂਡਸਾ ਪਰਿਵਾਰ ਦੀ ਹੋ ਰਹੀ ਆ। ਦੇਖੋ, ਇਹ ਮਲੂਕਾ ਪਰਿਵਾਰ ਜਿਹੜਾ ਆ ਉਹ ਉਹਨਾਂ ਨੇ ਤਾਂ ਆਪਣਾ ਫੈਸਲਾ ਕਰ ਲਿਆ ਵੀ ਮਲੂਕੇ ਨੇ ਆਪਣੀ ਨੂੰਹ ਨੂੰ ਤੇ ਆਪਣੇ ਪੁੱਤ ਨੂੰ ਜਿਹੜਾ ਆ ਉਹ ਭਾਜਪਾ 'ਚ ਭੇਜ ਕੇ ਤਾਂ ਹੁਣ ਇਹ ਕਲੀਅਰ ਕਰਤਾ ਵੀ ਜਿਹੜਾ ਮਲੂਕਾ ਪਰਿਵਾਰ ਆ ਉਹ ਭਾਵੇਂ ਇੱਕ ਕਹਿ ਸਕਦੇ ਆ ਵੀ ਮੂੰਹ ਮਲਾਜੇ ਨੂੰ ਮਲੂਕਾ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਤੁਰਿਆ ਫਿਰੇ, ਪਰ ਉਹ ਜਿਹੜਾ ਟੱਬਰ ਆ ਉਹ ਹੁਣ ਭਾਜਪਾ ਦਾ ਹੋ ਗਿਆ।
ਜੀ।
ਤੇ ਢੀਂਡਸਾ ਪਰਿਵਾਰ ਜਿਹੜਾ, ਜਿਨ੍ਹਾਂ ਨੇ ਕਿ ਢੀਂਡਸਿਆਂ ਨੇ ਜਦੋਂ ਅਕਾਲੀ ਦਲ ਤੋਂ ਵੱਖਰੇ ਵੀ ਹੋਏ ਸੀ ਉਦੋਂ ਵੀ ਇਹ ਗੱਲਾਂ ਆ ਰਹੀਆਂ ਸੀ ਕਿ ਢੀਂਡਸੇ ਜਿਹੜੇ ਆ ਉਹ ਭਾਜਪਾ ਦੇ ਵਿੱਚ ਜਾ ਸਕਦੇ ਆ, ਗੱਲਬਾਤ ਵੀ ਕਾਫੀ ਚੱਲ ਰਹੀ ਸੀ, ਪਰ ਉਦੋਂ ਵੀ ਢੀਂਡਸਾ ਪਰਿਵਾਰ ਜਿਹੜਾ ਆ ਉਹਨਾਂ ਨੇ ਭਾਜਪਾ ਦੇ ਵਿੱਚ ਸਿੱਧੀ ਸ਼ਮੂਲੀਅਤ ਤੋਂ ਕਿਨਾਰਾ ਕੀਤਾ ਤੇ ਉਹ ਮਤਲਬ ਆਪਣੀ ਵੱਖਰੀ ਪਾਰਟੀ ਬਣਾਈ ਉਹਨਾਂ ਨੇ, ਤੇ ਪਾਰਟੀ ਬਣਾ ਕੇ ਤੇ ਉਸ ਤੋਂ ਬਾਅਦ ਅਸੀਂ ਦੇਖਿਆ ਵੀ ਅਲਾਇੰਸ ਜ਼ਰੂਰ ਕੀਤਾ ਉਹਨਾਂ ਨੇ ਭਾਜਪਾ ਦੇ ਨਾਲ, ਪਰ ਸਿੱਧੇ ਭਾਜਪਾ ਦੇ ਵਿੱਚ ਉਦੋਂ ਸ਼ਾਮਲ ਨਹੀਂ ਹੋਏ।
ਜੀ।
ਤੇ ਉਸ ਤੋਂ ਬਾਅਦ ਜਦੋਂ ਹੁਣ ਫੇਰ ਮਤਲਬ ਗੱਲਬਾਤ ਤੁਰੀ ਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤਾਂ ਉਹ ਪਰਿਵਾਰ ਮੁੜ ਕੇ ਫੇਰ ਸ਼੍ਰੋਮਣੀ ਅਕਾਲੀ ਦਲ ਚ ਆਇਆ। ਤੇ ਇਹ ਗੱਲ ਮੰਨੀ ਜਾ ਰਹੀ ਸੀ ਕਿ ਸੰਗਰੂਰ ਤੋਂ ਜਿਹੜੀ ਸੀਟ ਆ ਉਹ ਪਰਮਿੰਦਰ ਸਿੰਘ ਢੀਂਡਸਾ ਨੂੰ ਇਸ ਵਾਰ ਐਮਪੀ ਦੀ ਮਿਲਣੀ ਹੈ, ਪਰ ਫੇਰ ਜਿਵੇਂ ਝੁੰਦਾ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂ ਨੇ ਪਹਿਲਾਂ ਵੀ ਲੜੇ ਆ ਉੱਥੋਂ ਐਮਪੀ ਦੀ ਚੋਣ, ਤੇ ਉਹਨਾਂ ਨੂੰ ਉਹ ਚੋਣ ਸੀਟ ਦਿੱਤੀ ਗਈ, ਤਾਂ ਉਸ ਤੋਂ ਬਾਅਦ ਫੇਰ ਢੀਂਡਸਾ ਪਰਿਵਾਰ ਦੇ ਅੱਗੇ ਸਵਾਲ ਖੜਾ ਹੋ ਗਿਆ।
ਜੀ।
ਤੇ ਅੱਜ ਦੀਆਂ ਸਾਰੀਆਂ ਅਖਬਾਰਾਂ ਇਹ ਭਰੀਆਂ ਪਈਆਂ ਨੇ ਵੀ ਜਿਹਦੇ 'ਚ ਇਹ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੇ ਅੰਦਰ ਵੀ ਇਸ ਗੱਲ ਤੇ ਨਾਰਾਜ਼ਗੀ ਆ ਵੀ ਜੇ ਢੀਂਡਸਾ ਪਰਿਵਾਰ ਦੁਬਾਰਾ ਪਾਰਟੀ 'ਚ ਆਇਆ ਸੀ ਤਾਂ ਉਹਨਾਂ ਨੂੰ ਇਹ ਟਿਕਟ ਦੇ ਕੇ ਇਹ ਸਨਮਾਨ ਦੇਣਾ ਚਾਹੀਦਾ ਸੀ। ਤੇ ਵਰਕਰਾਂ ਦੇ ਅੰਦਰ ਵੀ ਇਹ ਗੱਲ ਦਾ ਪਤਾ ਲੱਗ ਰਿਹਾ ਕਿ ਗੁੱਸਾ ਹੈਗਾ ਆ। ਤੇ ਸੁਖਬੀਰ ਸਿੰਘ ਬਾਦਲ ਵੀ ਅੱਜ ਕਿਹਾ ਜਾ ਰਿਹਾ ਕਿ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਮਿਲਣ ਲਈ ਉਹਨਾਂ ਦੇ ਕੋਲ ਗਏ ਸੀ, ਤਾਂ ਉਹ ਕੀ ਗੱਲਬਾਤ ਹੋਈ ਆ ਉੱਥੇ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਦੀ ਜਿਹੜੀ ਸਿਆਸਤ ਆ ਉਹਦੇ ਅੰਦਰ ਕੀ ਚੱਲ ਰਿਹਾ। ਮੈਨੂੰ ਇਹ ਲੱਗ ਰਿਹਾ ਅਮਰਵੀਰ ਸਿੰਘ ਜੀ ਕਿ ਜਿਹੜਾ ਬਾਦਲ ਪਰਿਵਾਰ ਆ ਵੀ ਤੁਸੀਂ ਦੇਖੋ ਉਹਨਾਂ ਨੇ ਆਪ ਕੋਈ ਟਿਕਟ ਨਹੀਂ ਲਈ ਆ, ਨਾ ਸੁਖਬੀਰ ਸਿੰਘ ਬਾਦਲ ਨੇ, ਨਾ ਹਰਸਿਮਰਤ ਬਾਦਲ ਨੇ, ਨਾ ਉੱਧਰੋਂ ਬਿਕਰਮ ਸਿੰਘ ਮਜੀਠੀਆ ਨੇ।
ਤੇ ਮੈਨੂੰ ਇਹ ਲੱਗ ਰਿਹਾ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਆ, ਉਹਨਾਂ ਦੀ ਜਿਹੜੀ ਅੱਖ ਆ ਉਹ ਅਗਲੀਆਂ ਵਿਧਾਨ ਸਭਾ ਚੋਣਾਂ ਤੇ, ਤੇ ਉਹਦੇ ਲਈ ਉਹ ਜਿਹੜੇ ਮਤਲਬ ਇੱਕ ਇਹੋ ਜਿਹੀ ਸਥਿਤੀ ਪੈਦਾ ਕਰ ਰਹੇ ਆ ਕਿ ਜਿਹੜੇ ਵੀ ਬੰਦੇ ਨੇ ਪਾਰਟੀ ਨੂੰ ਛੱਡ ਕੇ ਜਾਣਾ ਆ ਉਹ ਇੱਕ ਵਾਰ ਚਲਿਆ ਜਾਵੇ, ਜੇ ਕਿਸੇ ਦੇ ਅੰਦਰ ਕੋਈ ਕਾਣ ਹੈ ਤਾਂ ਉਹ ਚਲਿਆ ਜਾਵੇ। ਤੇ ਉਸ ਤੋਂ ਬਾਅਦ ਜਿਹੜੀ ਅਗਲੀ, ਮਤਲਬ ਮੈਨੂੰ ਇਹ ਲੱਗ ਰਿਹਾ ਵੀ ਇਸ ਵਾਰ ਦੀ ਇਲੈਕਸ਼ਨ ਜਿੱਤਣ ਦੇ ਲਈ ਨਹੀਂ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ, ਤੇ ਉਹ ਲਗਭਗ ਆਪਣਾ ਜਿਹੜਾ ਖੁੱਸਿਆ ਹੋਇਆ ਪਿੰਡਾਂ ਦੇ ਵਿੱਚ ਆਧਾਰ ਆ ਉਹਨੂੰ ਦੁਬਾਰਾ ਹਾਸਲ ਕਰਨ ਦੇ ਲਈ, ਆਪਣੇ ਵਰਕਰਸ ਦੇ ਵਿੱਚ ਇੱਕ ਐਨਰਜੀ ਪੈਦਾ ਕਰਨ ਦੇ ਲਈ ਵੀ ਉਸ ਤਰੀਕੇ ਦੇ ਨਾਲ ਹੀ ਸਾਰੀ ਉਹ ਜਿਹੜੀ ਚਾਰਾਜੋਈ ਆ ਇਹਨਾਂ ਚੋਣਾਂ ਤੋਂ ਪਹਿਲਾਂ ਕਰ ਰਹੇ ਆ। ਪਰ ਹੁਣ ਢੀਂਡਸਾ ਪਰਿਵਾਰ ਭਾਜਪਾ 'ਚ ਜਾਂਦਾ ਆ ਜਾਂ ਸੁਖਬੀਰ ਬਾਦਲ ਉਹਨਾਂ ਨੂੰ ਮਨਾ ਕੇ ਦੁਬਾਰਾ ਪਾਰਟੀ 'ਚ ਰੱਖਦੇ ਆ, ਇਹਦੇ ਤੇ ਮਤਲਬ ਸਾਰਿਆਂ ਦੀ ਨਿਗਾਹ ਬਣੀ ਹੋਈ ਆ ਜੇ ਅਸੀਂ ਜਿਹੜੀ ਵੋਟ ਸਿਆਸਤ ਆ ਉਸ ਹਿਸਾਬ ਨਾਲ ਦੇਖਣਾ। ਤੇ ਦੂਜਾ ਇਹ ਸੰਗਰੂਰ ਦੀ ਸੀਟ ਇੱਕ ਹੋਰ ਮਸਲੇ ਤੋਂ ਬੜੀ ਅਹਿਮ ਬਣੀ ਹੋਈ ਆ ਕਿ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਕਿ ਆਪਣਾ ਚੰਗਾ ਪੰਥਕ ਆਧਾਰ ਬਣਾਇਆ ਪਿਛਲੇ ਸਮੇਂ ਦੇ ਦੌਰਾਨ ਪੰਜਾਬ ਪੱਖੀ ਗੱਲਾਂ ਕਰਕੇ ਤੇ ਪੰਜਾਬ ਦੇ ਮਸਲਿਆਂ ਤੇ ਬੋਲ ਕੇ, ਤੇ ਲਗਾਤਾਰ ਉਹ ਬੋਲਦੇ ਰਹੇ ਆ ਪੰਜਾਬ ਦੇ ਮਸਲਿਆਂ ਤੇ, ਤੇ ਉਹਨਾਂ ਦੇ ਪਰਿਵਾਰ ਦਾ ਪਿਛੋਕੜ ਜਿਵੇਂ ਮੂਵਮੈਂਟ ਦੇ ਨਾਲ, ਖਾਲਿਸਤਾਨ ਦੀ ਮੂਵਮੈਂਟ ਦੇ ਨਾਲ ਜੁੜਦਾ ਆ, ਤੇ ਉਹਨਾਂ ਦਾ ਇੱਕ ਚੰਗਾ ਆਧਾਰ ਸੀ।
ਜੀ
ਪਰ ਸੁਖਪਾਲ ਸਿੰਘ ਖਹਿਰਾ ਜਿਹੜੇ ਕਿ ਭੁਲੱਥ ਤੋਂ ਹਮੇਸ਼ਾ ਚੋਣ ਲੜਦੇ ਰਹੇ ਆ, ਤੇ ਉਹਨਾਂ ਨੂੰ ਇਸ ਵਾਰ ਸੰਗਰੂਰ ਭੇਜਿਆ ਕਾਂਗਰਸ ਪਾਰਟੀ ਨੇ ਤੇ ਉਹਨਾਂ ਨੇ ਐਕਸੈਪਟ ਕੀਤਾ, ਤੇ ਹੁਣ ਸਿਮਰਨਜੀਤ ਸਿੰਘ ਮਾਨ ਦੇ ਮੁਕਾਬਲੇ 'ਚ ਉੱਥੇ ਚੋਣ ਲੜ ਰਹੇ ਆ, ਜਿਹਦੇ ਕਰਕੇ ਬਹੁਤ ਜ਼ਿਆਦਾ ਟਿੱਪਣੀਆਂ ਉਹਨਾਂ ਦੇ ਜਿਹੜਾ ਸੋਸ਼ਲ ਮੀਡੀਆ ਹੈਂਡਲ ਆ ਸੁਖਪਾਲ ਸਿੰਘ ਖਹਿਰਾ ਦਾ, ਉਹਦੇ ਥੱਲੇ ਵੀ ਆ ਰਹੀਆਂ ਨੇ, ਜਿਹਦੇ 'ਚ ਲੋਕ ਉਹਨਾਂ ਨੂੰ ਇਹ ਟਿਕਟ ਜਿਹੜੀ ਆ ਉਹ ਵਾਪਸ ਕਰਨ ਲਈ ਕਹਿ ਰਹੇ ਆ ਤੇ ਚੋਣ ਨਾ ਲੜਨ ਲਈ ਕਹਿ ਰਹੇ ਆ।
ਜੀ
ਲੋਕ ਨਹੀਂ ਚਾਹੁੰਦੇ ਕਿ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ ਖਹਿਰਾ ਆਹਮੋ ਸਾਹਮਣੇ ਹੋਣ। ਪਰ ਨਾਲ ਹੀ ਇੱਕ ਬੀਬੀ ਪਰਮਜੀਤ ਕੌਰ ਖਾਲੜਾ ਦਾ ਇੱਕ ਬਿਆਨ ਸਾਹਮਣੇ ਆ ਰਿਹਾ, ਜਿਹਦੇ 'ਚ ਉਹਨਾਂ ਨੇ ਇਲਜ਼ਾਮ ਲਾਇਆ ਸੁਖਪਾਲ ਸਿੰਘ ਖਹਿਰਾ ਤੇ ਕਿ ਸੁਖਪਾਲ ਸਿੰਘ ਖਹਿਰਾ ਜਿਹੜਾ ਆ ਉਸ ਇੱਕ ਮੌਕਾ ਪ੍ਰਸਤ ਸਿਆਸਤਦਾਨ ਜਿਹੜਾ ਕਿ ਆਪਣੇ ਇੰਟਰਸਟ ਦੇ ਲਈ ਹੀ ਸਿਆਸਤ ਕਰਦਾ, ਤੇ ਇਸੇ ਕਰਕੇ ਉਹ ਹੁਣ ਸੰਗਰੂਰ ਵੀ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਚੋਣ ਲੜਨ ਲਈ ਗਏ ਆ। ਤੇ ਸੁਖਪਾਲ ਸਿੰਘ ਖਹਿਰਾ ਨੇ ਹਾਲਾਂਕਿ ਪਹਿਲਾਂ ਇਹ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਉਹਨਾਂ ਨੇ ਕਿਹਾ ਕਿ ਮੇਰੀ ਲੜਾਈ ਸਿਰਫ ਮੀਤ ਹੇਅਰ ਦੇ ਨਾਲ, ਆਮ ਆਦਮੀ ਪਾਰਟੀ ਦੇ ਖਿਲਾਫ, ਮੇਰੀ ਲੜਾਈ ਸਿਮਰਨਜੀਤ ਸਿੰਘ ਮਾਨ ਦੇ ਨਾਲ ਨਹੀਂ, ਮੈਂ ਉਹਨਾਂ ਦੀ ਰਿਸਪੈਕਟ ਕਰਦਾ ਤੇ ਮੈਂ ਉਹਨਾਂ ਦੇ ਖਿਲਾਫ ਕੋਈ ਵੀ ਬਿਆਨਬਾਜ਼ੀ ਨਹੀਂ ਕਰੂੰਗਾ। ਪਰ ਕੱਲ੍ਹ ਜਿਹੜੀ ਉੱਥੇ ਇੱਕ ਮੀਟਿੰਗ ਜਿਹੜੀ ਹੋਈ ਆ, ਉਹਨਾਂ ਨੇ ਆਪਣਾ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਆ, ਤਾਂ ਉਹਦੇ ਵਿੱਚ ਹੀ ਜਿਹੜੀ ਇੱਕ ਉਹਨਾਂ ਦੀ ਕਹਿ ਸਕਦੇ ਆ ਕਿ ਸਪੀਚ ਸਾਹਮਣੇ ਆਈ ਆ, ਜਿਹਦੇ 'ਚ ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਤੇ ਇੱਕ ਹਮਲਾ ਕਰਦਿਆਂ ਇਹ ਗੱਲ ਕਹੀ ਆ ਕਿ ਸਿਮਰਨਜੀਤ ਸਿੰਘ ਮਾਨ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਪੰਜਾਬ ਦੀ ਸਿਆਸਤ ਖੜ੍ਹੀ ਕਰ ਰਿਹਾ, ਪਰ ਦੱਸੋ ਕਿੱਥੇ ਪੰਜਾਬ ਦੀ ਸਿਆਸਤ ਖੜ੍ਹੀ ਕੀਤੀ ਆ।
ਕਿੱਥੇ ਕੋਈ 14 ਮਤਲਬ 13 ਜਿਹੜੇ ਸਿਮਰਨਜੀਤ ਸਿੰਘ ਮਾਨ ਜੇ ਹੁਣ ਮਤਲਬ ਸਿਆਸਤ ਖੜੀ ਕਰ ਰਹੇ ਹੁੰਦੇ ਪੰਜਾਬ ਦੀ, ਤਾਂ ਹੋਰ 13 ਸਿਮਰਨਜੀਤ ਸਿੰਘ ਮਾਨ ਸਾਨੂੰ ਨਜ਼ਰ ਆਉਂਦੇ ਇੱਥੇ ਇਲੈਕਸ਼ਨਾਂ ਦੇ ਵਿੱਚ, ਪਰ ਉਹ ਕਿੱਥੇ ਆ? ਤੇ ਵੀ ਪੰਜਾਬ ਦੇ ਕਿਹੜੇ ਮੁੱਦੇ ਦੀ ਗੱਲ ਕੀਤੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ, ਮੈਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਰਿਹਾ, ਮੈਂ ਪੰਜਾਬ ਦੇ ਮੁੱਦੇ ਪਾਰਲੀਮੈਂਟ 'ਚ ਜਾ ਕੇ ਚੁੱਕੂੰਗਾ ਜੇ ਤੁਸੀਂ ਮੈਨੂੰ ਜਿਤਾਉਂਦੇ ਹੋ। ਤਾਂ ਅਮਰਵੀਰ ਸਿੰਘ ਜੀ, ਗੱਲ ਤਾਂ ਸਪਸ਼ਟ ਹੈ ਕਿ ਜੇ ਤੁਸੀਂ ਚੋਣ ਮੈਦਾਨ 'ਚ ਕਿਸੇ ਦੇ ਖਿਲਾਫ ਲੜ ਰਹੇ ਹੋ ਤਾਂ ਤੁਸੀਂ ਉਹਦੇ ਤੇ ਹਮਲਾ ਕਰੋਗੇ ਹੀ ਕਰੋਗੇ।
ਜੀ।
ਤਾਂ ਸੁਖਪਾਲ ਸਿੰਘ ਖਹਿਰਾ ਜਿਹੜੇ ਆ, ਉਹਨਾਂ ਦਾ ਇਹ ਫੈਸਲਾ ਕਿੰਨਾ ਸਹੀ ਆ ਕਿੰਨਾ ਗਲਤ ਆ, ਕੌਣ ਜਿੱਤਦਾ ਕੌਣ ਹਾਰਦਾ, ਇਹ ਤਾਂ ਹਜੇ ਅਗਲੇ ਦਿਨਾਂ 'ਚ ਪਤਾ ਲੱਗਣਾ। ਪਰ ਪੰਜਾਬ ਪੱਖੀ ਲੋਕ ਜਿਹੜੇ ਆ, ਜਿਹੜੇ ਕਿ ਪਾਰਟੀਆਂ ਤੋਂ ਲਹਿਦਾ ਬੰਦਿਆਂ ਨੂੰ ਦੇਖ ਕੇ ਗੱਲ ਕਰਦੇ ਆ ਕਿ ਕਿਹੜੇ-ਕਿਹੜੇ ਬੰਦੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਰਹੇ ਆ ਇਸ ਚੋਣ ਸਿਆਸਤ ਦੇ ਵਿੱਚ ਰਹਿ ਕੇ ਵੀ, ਉਹਨਾਂ ਨੂੰ ਇਸ ਗੱਲ ਦੇ ਨਾਲ ਬੜੀ ਸੱਟ ਵੱਜੀ ਆ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਆ, ਉਹਨਾਂ ਨੇ ਸੰਗਰੂਰ ਦੀ ਸੀਟ ਅਸੈਪਟ ਕੀਤੀ ਤੇ ਸਿਮਰਨਜੀਤ ਸਿੰਘ ਮਾਨ ਦੇ ਮੁਕਾਬਲੇ 'ਚ ਚੋਣ ਲੜ ਰਹੇ ਆ, ਕਿਉਂਕਿ ਜੇ ਉਹ ਉੱਥੇ ਨਾ ਚੋਣ ਲੜਦੇ ਤਾਂ ਆਮ ਆਦਮੀ ਪਾਰਟੀ ਦਾ ਤੇ ਸਿਮਰਨਜੀਤ ਸਿੰਘ ਮਾਨ ਦਾ ਇੱਕ ਬੜਾ ਵੱਡਾ ਮੁਕਾਬਲਾ ਉੱਥੇ ਫੇਰ ਦੇਖਣ ਨੂੰ ਮਿਲਣਾ ਸੀ। ਪਰ ਹੁਣ ਕੀ ਸਮੀਕਰਨ ਸੰਗਰੂਰ ਦੀ ਸੀਟ ਲੈਂਦੀ ਆ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਹੁਣ ਉੱਥੇ ਸੁਖਪਾਲ ਸਿੰਘ ਖਹਿਰਾ ਦੇ ਰੂਪ 'ਚ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਵੋਟ ਡਿਵਾਈਡ ਹੋਣੀ ਆ, ਉਹ ਕਾਫੀ ਹੱਦ ਤੱਕ ਸੁਖਪਾਲ ਸਿੰਘ ਖਹਿਰਾ ਦੀ ਤੇ ਸਿਮਰਨਜੀਤ ਸਿੰਘ ਮਾਨ ਦੀ ਹੋਣ ਦੀ ਸੰਭਾਵਨਾ ਹੈ।
ਜੀ ਬਿਲਕੁਲ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਇਹ ਜਿਹੜੀ ਸਾਰੀ ਘਟਨਾਕ੍ਰਮ ਹੈ ਇਹ ਕਿਸ ਪਾਸੇ ਨੂੰ ਕਰਵਟ ਲੈਂਦਾ ਹੈ। ਤੇ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦੇ ਲਈ ਇੱਥੇ ਰੁਕਦੇ ਹਾਂ। ਸੁਖਵਿੰਦਰ ਸਿੰਘ ਜੀ, ਸਾਡੇ ਦਰਸ਼ਕਾਂ ਦੇ ਨਾਲ ਮੁੜ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ।